ਹੋਏ ਪਏ ਆ ਅੰਕਲ, ਇੱਕ ਨਿਕਲ ਗਿਆ, ਦੋ ਹਜੇ ਬੈਠੇ।
ਆ ਦੋ ਛੱਡੇ ਸੀ ਭਰਾ ਬੱਚੇ, ਇਹ ਫਿਰਦੇ ਆ, ਤੇ ਇੱਕ ਆਪਣਾ ਨਿਕਲ ਗਿਆ ਸੀ ਵੱਡਾ ਕਬੂਤਰ।
ਆ ਰਿਹਾ ਬੰਦਾ ਕਢਾਵਾਂਗਾ ਕੰਦੀ ਕਿਹੜਾ ਲੈ ਆਇਆ।
ਬੰਦਾ ਆ ਰਿਹਾ ਲੈ ਕੇ। ਸੁਲਿੰਦਰ ਜੀ ਦੀ ਮਿਹਨਤ ਰੰਗ ਲਾ ਗਈ। ਤੇ ਕਾਕਾ ਜੀ ਇੱਧਰ ਲਿਆਓ ਜੀ, ਡੁੱਕ ਲਿਆਂਦਾ ਗੁਰਕੀਰਤ ਓਏ। ਠੀਕ ਆ। ਇਹ ਕਿਵੇਂ ਕਿਵੇਂ ਨਿਕਲ ਗਿਆ ਸੀ ਖੁੱਡੇ ਚੋਂ ਕੰਦੀ ਓਏ?
ਇੰਨਾ ਨਿਕਲਿਆ ਭਾਈ।
ਹੈਂ?
ਬਾਹਰ ਲਾਵਾਂ, ਧੁੱਪ ਲਵਾਉਂਦੇ ਸੀ ਧੁੱਪੇ ਨਿਕਲ ਗਿਆ, ਨਿਕਲ ਗਿਆ।
ਹਾਂ ਠੀਕ ਆ।
ਕਬੂਤਰਾਂ ਤੋਂ ਅੱਡ ਕੀਤਾ।
ਇਹ ਮੈਨੂੰ ਲੱਗਦਾ ਵੱਡਾ ਉਹੀ ਚਿੱਟੀਆਂ ਵਾਲਾ ਹਨਾ। ਫੇਰ ਇਹ ਤਾਂ ਬਈ ਜਾਨ ਹੀ ਸੀ, ਇਹ ਤਾਂ ਜਾਨ ਸੀ ਭਰਾਵਾ।
ਵੱਡਾ ਚਿੱਟੀਆਂ ਵਾਲਾ। ਹਾਂ, ਇਹਦੇ ਪਿੱਛੇ ਦਾ।
ਚੱਲ ਫੜ ਲਿਆ, ਦੋ ਰਹਿ ਗਏ ਯਾਰ। ਦੇਖੋ ਕੀ ਬਣਦਾ ਜੇ ਬਹਿ ਗਏ, ਪਰ ਲੱਗਦਾ ਨਹੀਂ ਬੈਠਣਗੇ ਅੱਜ ਬੱਚੇ ਆਪਣੇ।
ਇੱਕ ਤਾਂ ਉੱਡੇ ਹੀ ਗੇੜੇ ਹੀ ਪਾਉਂਦਾ ਇੱਕ ਦਾ।
ਇੱਕ ਤਾਂ ਅੱਜ ਪਹਿਲੇ ਦਿਨ ਉੱਡਿਆ, ਤੇ ਇੱਕ ਝਾਲਰਾਂ ਵਾਲਾ, ਉਹਦਾ ਤੁਹਾਨੂੰ ਪਤਾ ਹੀ ਆ ਬੰਬ ਹੀ ਆ।